ਇਲਾਕੇ ਦਾ ਮੈਂ ਚੰਗੀ ਤਰ੍ਹਾਂ ਵਾਕਫ ਹੈ, ਇਲਾਕਾ ਮੇਰਾ ਵਾਕਫ ਹੈ ਔਰ ਲੋਕਾਂ ਦੇ ਜਿਹੜਾ ਵਿਸ਼ਵਾਸ ਹੈ ਉਹ ਮੇਰੇ ਤੇ ਪੂਰਾ ਹੈ। ਔਰ ਹੈਲਥ ਕੇਅਰ ਸੈਂਟਰਸ ਅਲੱਗ-ਅਲੱਗ ਜਗ੍ਹਾ ਤੇ ਖੋਲ੍ਹਣੇ, ਉਹ ਮੈਂ ਉਹਨਾਂ ਨੂੰ ਕਿਸਾਨ ਨਹੀਂ ਸਮਝਦਾ, ਉਹ ਮੈਂ ਸੋਚਦਾ ਕਿ ਉਹ ਸਾਡੇ ਸੂਬੇ ਦੇ ਦੁਸ਼ਮਣ ਨੇ ਉਹਨਾਂ ਨੂੰ, ਕਿਉਂਕਿ ਉਹ ਸੂਬੇ ਨੂੰ ਤਰੱਕੀ ਵੱਲ ਨਹੀਂ ਲਿਜਾ ਰਹੇ। ਕਿਸੇ ਦਾ ਰਾਹ ਰੋਕ ਲੈਣਾ, ਕਿਸੇ ਨੂੰ 15 ਮਿੰਟ ਬਿਠਾ ਲੈਣਾ, ਕਿਸੇ ਨੂੰ 2 ਘੰਟੇ ਰਸਤਾ ਨਹੀਂ ਦੇਣਾ। ਲੋਕ ਬੜੇ ਤੰਗ ਨੇ ਇਹਨਾਂ ਗੱਲਾਂ ਤੋਂ।
ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨਾਲ ਨੇ। ਰਾਣਾ ਸਾਹਿਬ, ਲੇਟ ਡਿਕਲੇਅਰ ਹੋਈ ਹੈ ਟਿਕਟ, ਲੇਟ ਨੂੰ ਕਿਵੇਂ ਕੱਢ ਰਹੇ ਹੋ?
ਦੇਖੋ ਜੀ, ਲੇਟ ਨੂੰ ਟਿਕਟ ਲੇਟ ਜ਼ਰੂਰ ਹੋਈ ਹੈ, ਟਿਕਟ ਜ਼ਰੂਰ ਲੇਟ ਜ਼ਰੂਰ ਹੋਈ ਹੈ, ਲੇਕਿਨ ਲੋਕਾਂ ਤੱਕ ਪਹੁੰਚਣ 'ਚ ਕੋਈ ਐਸੀ ਗੱਲ ਨਹੀਂ ਹੈਗੀ, ਕਿਉਂਕਿ ਲੋਕਾਂ 'ਚ ਸਿਰਫ ਅਸੀਂ ਜਾ ਕੇ ਮੋਦੀ ਸਾਹਿਬ ਦੇ ਜਿਹੜਾ ਵਿਜ਼ਨ ਹੈ ਉਹਦੀ ਗੱਲ ਕਰਦੇ ਹਾਂ। ਇਲਾਕੇ ਦਾ ਮੈਂ ਚੰਗੀ ਤਰ੍ਹਾਂ ਵਾਕਫ ਹੈ, ਇਲਾਕਾ ਮੇਰਾ ਵਾਕਫ ਹੈ। ਸੋ ਇਹ ਮੇਰੇ ਵਾਸਤੇ ਕੋਈ ਨਵੀਂ ਜਗ੍ਹਾ ਨਹੀਂ ਹੈ ਜਿੱਥੇ ਮੈਂ ਸੋਚਾਂ ਕਿ ਮੈਂ ਗੁੰਮ ਹੋ ਗਿਆ। ਸੋ ਠੀਕ ਹੈ ਕਿ ਮੈਂ ਸਾਰੇ ਘਰਾਂ 'ਚ ਨਹੀਂ ਜਾ ਸਕਦਾਗਾ, ਪਰ ਲੋਕਾਂ ਦਾ ਬੜਾ ਭਾਰੀ ਹੁੰਗਾਰਾ ਹੈ। ਲੋਕ ਬਹੁਤ, ਜਿਹਨੂੰ ਕਹਿੰਦੇ ਨੇ, ਜੋਸ਼ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਮਗਰ ਲੱਗੇ ਹੋਏ ਹੈ।
ਰਾਣਾ ਗੁਰਮੀਤ ਸਿੰਘ ਸੋਢੀ ਨੂੰ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵੋਟਰ ਕਿਉਂ ਵੋਟ ਪਾਉਣ? ਕਿਹੜੀ ਖਾਸੀਅਤ ਹੈ ਚਾਰ ਉਮੀਦਵਾਰਾਂ ਦੇ ਵਿੱਚੋਂ, ਜੇ ਤੁਸੀਂ ਗਿਣਦੇ ਹੋ ਤਾਂ?
ਦੇਖੋ, ਪਹਿਲੀ ਗੱਲ ਤੇ ਹੈਗੀ ਹੈ ਵੀ ਜਦੋਂ ਅੱਜ ਕੱਲ੍ਹ ਦਾ ਵੋਟਰ ਬੜਾ ਸਿਆਣਾ ਹੋ ਗਿਆ ਔਰ ਉਹ ਇਹ ਵੀ ਦੇਖਦੇ ਨੇ ਵੀ ਇਸ ਵੋਟਰ ਦੀ ਜਦੋਂ ਇਹ ਪਹਿਲਾਂ ਇਲੈਕਟਡ ਸੀਗਾ, ਚਾਹੇ ਐਮਐਲਏ ਜਾਂ ਐਮਪੀ ਜਾਂ ਕਿਸੇ ਵੀ ਪੋਜੀਸ਼ਨ ਸੀਗਾ, ਤੇ ਇਹਦੀ ਕਾਰਿਆ ਕਰਨੀ ਕੀ ਰਹੀ ਹੈ, ਇਹਦਾ ਪਿਛਲੇ ਕੰਮ ਕੀ ਨੇ, ਉਹਦੀ ਕ੍ਰੈਡੀਬਿਲਟੀ ਕੀ ਹੈ ਵੀ ਜਿਹੜਾ ਕੰਮ ਕਹਿੰਦਾ ਹੈ ਵੀ ਮੈਂ ਆਹ ਲੋਕਾਂ ਵਾਸਤੇ ਕਰਾਂਗਾ, ਉਹਦੇ 'ਚ ਉਹ ਪੂਰਾ ਲਹਿੰਦਾ ਕਿ ਨਹੀਂ ਲਹਿੰਦਾ। ਜਿਹੜਾ ਕਿ ਅਸੀਂ ਗੁਰੂ ਹਰਸਹਾਇ 'ਚ ਚਾਰ ਦਫਾ ਮੈਂ ਐਮਐਲਏ ਰਿਹਾ, ਮੈਨੂੰ ਉਹਦਾ ਬੜਾ ਵੱਡਾ ਸਹਾਰਾ ਹੈ, ਕਿਉਂਕਿ ਮੈਂ ਉੱਥੇ ਡਿਵੈਲਪਮੈਂਟ ਬੜੀ ਕਰਵਾਈ ਔਰ ਲੋਕਾਂ ਦੇ ਜਿਹੜਾ ਵਿਸ਼ਵਾਸ ਹੈ ਉਹ ਮੇਰੇ ਤੇ ਪੂਰਾ ਹੈ। ਉਹਨਾਂ ਦਾ ਮੈਂ ਵਿਸ਼ਵਾਸ ਜਿੱਤਿਆ ਉਹਨਾਂ ਦੇ ਕੰਮ ਕਰਵਾ ਕੇ, ਉਹਨਾਂ ਦੇ ਦੁੱਖ ਸੁੱਖ 'ਚ ਜਾ ਕੇ। ਔਰ ਦੂਸਰਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਿਜ਼ਨ ਹੈ, ਉਹ ਪਾਲਿਸੀਜ਼ ਤੇ ਉਹਦੀਆਂ ਨੀਤੀਆਂ ਔਰ ਨੀਅਤ ਦੋਨੋਂ ਲੋਕਾਂ ਦੇ ਵਿੱਚ ਬੜੀਆਂ ਖਰੀਆਂ ਉਤਰ ਰਹੀਆਂ ਨੇ। ਇਸ ਤੋਂ ਇਲਾਵਾ ਮੇਰੇ ਕੁਝ ਆਪਣਾ ਮੈਨੀਫੈਸਟੋ ਹੈ, ਜਿਸ ਤਰ੍ਹਾਂ ਕਿ ਹੁਸੈਨੀਵਾਲਾ ਬਾਰਡਰ ਖੋਲ੍ਹਣਾ, ਜਿਹੜੀਆਂ ਤਾਰੋਂ ਪਾਰ ਜ਼ਮੀਨਾਂ ਨੇ ਉਹਨਾਂ ਦੇ ਹੱਕ ਹਕੂਕ ਜਿਹੜੇ ਨੇ, ਉਹ ਜਿਹੜੇ ਕਾਸ਼ਤ ਕਰ ਰਹੇ ਨੇ 50-50, 60-60 ਸਾਲ ਤੋਂ, ਉਹਨਾਂ ਨੂੰ ਮਾਲਕ ਬਣਾਉਣਾ, ਬੱਚਿਆਂ ਦੀ ਅਨਐਮਪਲੋਇਮੈਂਟ ਨੂੰ ਐਮਪਲੋਇਮੈਂਟ ਦੇ ਵਿੱਚ ਕਨਵਰਟ ਕਰਨਾ ਔਰ ਹੈਲਥ ਕੇਅਰ ਸੈਂਟਰਸ ਅਲੱਗ-ਅਲੱਗ ਜਗ੍ਹਾ ਤੇ ਖੋਲ੍ਹਣੇ।
ਜਿਹੜੇ ਗਰੀਬਾਂ ਦੇ ਮਕਾਨ, ਜਿਹੜੇ ਕਿ ਆਮ ਆਦਮੀ ਪਾਰਟੀ ਦੀ ਵਜ੍ਹਾ ਕਰਕੇ ਕਈਆਂ ਬੰਦਿਆਂ ਦੇ ਨਾਮ ਲਿਸਟਾਂ ਚੋਂ ਕੱਟੇ ਗਏ ਨੇ, ਉਹਨਾਂ ਨੂੰ ਰੀਕਰੈਕਟ ਕਰਨਾ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਨੇ ਜਿਹੜੇ ਗਰੀਬ ਜਨਤਾ ਦੇ ਨਾਲ ਕੰਸਰਨ ਨੇ, ਜਿਨ੍ਹਾਂ ਦਾ ਮੈਂ ਬੀੜਾ ਚੱਕਿਆ ਕਿ ਮੈਂ ਇਹ ਕੰਮ ਕਰਵਾ ਕੇ ਦਿਆਂ।
ਰਾਣਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਵਿਰੋਧ ਕੁਝ ਹੋ ਰਿਹਾ ਹੈ, ਉਹਨੂੰ ਕਿਵੇਂ ਕਾਊਂਟਰ ਕਰੋਗੇ ਤੁਸੀਂ?
ਦੇਖੋ, ਵਿਰੋਧ ਜਿਹੜਾ ਹੈ ਕਿਸਾਨਾਂ ਦਾ, ਮੈਨੂੰ ਵਿਰੋਧ ਨਹੀਂ ਲੱਗਦਾ। ਦੇਖੋ, ਜਿਹੜਾ ਵਿਰੋਧ ਹੁੰਦਾ ਹੈ ਨਾ, ਉਹ ਤਾਂ ਹੁੰਦਾ ਵੀ ਜੇ ਕਿਸੇ ਦੀ ਗੱਲ ਨਾ ਸੁਣੀਏ। ਜਿਹੜੇ ਕਿਸਾਨ ਨੇ, ਉਹ ਆਪਣੀ ਗੱਲਬਾਤ ਸੈਂਟਰ ਦੇ ਮਿਨਿਸਟਰਾਂ ਦੇ ਨਾਲ ਚਰਚਾ ਕਰ ਚੁੱਕੇ ਨੇ, ਬੜੀਆਂ ਮੀਟਿੰਗਸ ਹੋਈਆਂ ਨੇ। ਗਵਰਨਮੈਂਟ ਆਫ ਇੰਡੀਆ ਨੂੰ ਵੀ ਪਤਾ ਹੈ, ਪ੍ਰਧਾਨ ਮੰਤਰੀ ਜੀ ਨੂੰ ਵੀ ਪਤਾ ਹੈ। ਇਲੈਕਸ਼ਨ ਦੀ ਵਜ੍ਹਾ ਕਰਕੇ ਉਹਨਾਂ ਤੇ ਹਾਲੇ ਕੋਈ ਕਾਰਵਾਈ ਪੂਰੀ ਲੰਬੀ ਚੌੜੀ ਨਹੀਂ ਹੋਏਗੀ। ਔਰ ਜਿਹੜੀਆਂ ਜਾਇਜ਼ ਮੰਗਾਂ ਹੋਣਗੀਆਂ, ਜੇ ਉਹ ਆ ਕੇ ਮੈਨੂੰ ਮਿਲਣਾ ਚਾਹੁੰਦੇ, they are most welcome. ਸਾਨੂੰ ਤਾਂ ਜੀ ਆਇਆਂ ਨੂੰ, ਮੇਰੇ ਘਰ ਆ ਜਾਣ, ਮੈਨੂੰ ਆਪਣੇ ਕੋਲ ਬੁਲਾ ਲੈਣ। ਪਰ ਕੁਝ ਲੋਕ ਜਿਹੜੇ ਨੇ, ਉਹ ਹੱਲਾ ਗੁੱਲਾ ਕਰਨ ਵਾਲੇ ਨੇ, ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਨ ਵਾਲੇ ਨੇ। ਉਹ ਮੈਂ ਉਹਨਾਂ ਨੂੰ ਕਿਸਾਨ ਨਹੀਂ ਸਮਝਦਾ। ਉਹ ਮੈਂ ਸੋਚਦਾ ਕਿ ਉਹ ਸਾਡੇ ਸੂਬੇ ਦੇ ਦੁਸ਼ਮਣ ਨੇ ਉਹਨਾਂ ਨੂੰ, ਕਿਉਂਕਿ ਉਹ ਸੂਬੇ ਨੂੰ ਤਰੱਕੀ ਵੱਲ ਨਹੀਂ ਲਿਜਾ ਰਹੇ, ਸਗੋਂ ਲੋਕਾਂ ਦਾ ਜਿਹੜਾ ਉਹਨਾਂ ਨੂੰ ਭੜਕਾ ਕੇ ਜਾਂ ਉਹਨਾਂ ਦੇ ਜਿਹੜੇ ਕੰਮ ਨੇ, ਉਹ ਉਹਨਾਂ ਦੇ ਵਿੱਚ ਰੁਕਾਵਟ ਬਣ ਰਹੇ ਨੇ। ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕਿਸਾਨ ਭਰਾਵਾਂ ਨੂੰ, ਮੈਂ ਖੁਦ ਕਿਸਾਨ ਹਾਂ, I welcome them and ਜਿਹੜੀਆਂ ਮੁਸ਼ਕਲਾਂ ਉਹਨਾਂ ਦੀਆਂ ਜਾਇਜ਼ ਹੈਗੀਆਂ ਨੇ, ਉਹਨਾਂ ਦੇ ਨਾਲ ਮੈਂ ਖੜਾ ਹੋਊਂਗਾ। ਮੈਂ ਜੇ ਇਲੈਕਟ ਹੋ ਗਿਆ, ਪਾਰਲੀਮੈਂਟ 'ਚ ਮੈਂ ਉਹਨਾਂ ਦੀ ਗੱਲ ਕਰਾਂਗਾ। ਲੇਕਿਨ ਜਿਹੜੇ ਹੱਲਾ ਗੁੱਲਾ ਕਰਨ ਵਾਲੇ ਬੰਦੇ ਨੇ, ਮੈਂ ਉਹਨਾਂ ਨੂੰ ਐਪਰੀਸ਼ੀਏਟ ਨਹੀਂ ਕਰਦਾਗਾ। ਉਹਨਾਂ ਨੂੰ ਚਾਹੀਦਾ ਕਿ ਉਹ ਇਸ ਚੀਜ਼ ਤੋਂ ਦੂਰ ਰਹਿਣ ਔਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਿਹੜੀ ਗੱਲ ਹੈ, ਉਹ ਆਪਣੀ ਰੱਖਣ। ਤੇ ਕਿਸੇ ਦਾ ਰਾਹ ਰੋਕ ਲੈਣਾ, ਕਿਸੇ ਨੂੰ 15 ਮਿੰਟ ਬਿਠਾ ਲੈਣਾ, ਕਿਸੇ ਨੂੰ 2 ਘੰਟੇ ਰਸਤਾ ਨਹੀਂ ਦੇਣਾ, ਲੋਕ ਬੜੇ ਤੰਗ ਨੇ ਇਹਨਾਂ ਗੱਲਾਂ ਤੋਂ।
ਕੱਲ ਮੇਰੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਗੱਲ ਹੋਈ। ਉਹ ਕਹਿੰਦੇ ਆ ਕਿ ਜਿਹੜਾ ਪਾਣੀ ਦਾ ਇੱਕ ਐਨਾਲਿਸਿਸ ਕਰਨਾ ਚਾਹੁੰਦੀ ਸੀ ਸਟੇਟ ਗਵਰਨਮੈਂਟ ਸੁਪਰੀਮ ਕੋਰਟ ਦੇ ਵਿੱਚ, ਜਿਹੜਾ ਐਸਵਾਈਐਲ ਨਹਿਰ ਦਾ ਮੁੱਦਾ ਹੈ, ਵੀ ਉਹ ਕਹਿੰਦੇ ਕਿਸਾਨ ਜਥੇਬੰਦੀਆਂ ਹੁਣ ਕਿਉਂ ਚੁੱਪ ਨੇ? ਕਿਸਾਨ ਜਥੇਬੰਦੀਆਂ ਨੂੰ ਇਹਦੇ ਬਾਰੇ ਦੇ ਵਿੱਚ ਕੋਈ ਵੈਰੀਫਾਈ ਕਰਨਾ ਚਾਹੀਦਾ ਸੀ ਤੇ ਆਪਣੀ ਗੱਲ ਰੱਖਣੀ ਚਾਹੀਦੀ ਸੀ। ਤੇ ਉਹ ਜਾਣਬੁੱਝ ਕੇ ਜਿਸ ਤਰ੍ਹਾਂ ਹੁਣ ਐਸਕੇਐਮ ਨੇ ਇੱਕ ਨਵਾਂ ਕਨਸੈਪਟ ਲਿਆਂਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਨੂੰ ਇੱਕ ਜਗਰਾਉਂ ਦੇ ਵਿੱਚ ਵੱਡੀ ਰੈਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਮੈਂ ਪਹਿਲਾਂ ਹੀ ਕਿਹਾ ਹੈਗਾ ਕਿ ਜਦ ਤੱਕ ਕਿਸਾਨ ਜਿਹੜੀਆਂ ਯੂਨੀਅਨਸ ਨੇ, ਇਹ ਕਲੈਰਿਟੀ 'ਚ ਗੱਲ ਕਰਨੀ ਚਾਹੀਦੀ ਹੈ। ਦੇਖੋ, ਜਿਹੜੀ ਹਰ ਚੀਜ਼ ਹਰ ਵੇਲੇ ਅਸੀਂ ਕੋਈ ਆਪਣੀ ਚੀਜ਼ ਨੂੰ ਬਦਲ ਅਦਲ ਕਰੀਏ। ਐਮਐਸਪੀ ਪੰਜਾਬ ਦੇ ਵਿੱਚ ਤਾਂ ਐਮਐਸਪੀ ਚੱਲ ਰਹੀ ਹੈਗੀ ਹੈ, ਹਰਿਆਣੇ 'ਚ ਚੱਲ ਰਹੀ ਹੈ, ਸਗੋਂ ਬਾਕੀ ਦੇ ਸੂਬਿਆਂ 'ਚ, ਯੂਪੀ 'ਚ ਨਹੀਂ ਹੈ, ਵੈਸਟ ਬੰਗਾਲ 'ਚ ਨਹੀਂ ਹੈ, ਬਿਹਾਰ 'ਚ ਨਹੀਂ ਹੈ। ਤਾਂ ਅਸੀਂ ਜਿਹੜੀ ਇਹ ਆਪਣੀ ਗੱਲ ਕਰਕੇ ਜਿਹੜੇ ਆਪਣੇ ਪੱਖ ਨੇ ਉਹ ਅਸੀਂ ਰੱਖੀਏ, ਬਜਾਏ ਇਹਦੇ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਨੈਗੇਟਿਵਿਟੀ ਕ੍ਰੀਏਟ ਕਰੀਏ ਔਰ ਸੂਬੇ ਦੀ ਜਿਹੜੀ ਵੱਧਦੀ ਤਰੱਕੀ ਹੈ ਉਹਦੇ ਤੇ ਅਸੀਂ ਕੰਟਰੋਲ ਨਾ ਕਰ ਸਕੀਏ। ਕਿਸਾਨ ਭਰਾਵਾਂ ਨੂੰ ਮੈਂ ਹਮੇਸ਼ਾ ਹੀ ਇਹ ਗੱਲ ਕਹੀ ਹੈ, ਕੋਈ ਜਥੇਬੰਦੀਆਂ ਨਾਲ ਮੇਰੀ ਗੱਲਬਾਤ ਵੀ ਹੁੰਦੀ ਰਹਿੰਦੀ ਹੈ ਕਦੀ ਕਦੀ, ਲੇਕਿਨ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਮੈਂ ਉਹਨਾਂ ਦੀ ਹਮੇਸ਼ਾ ਹਮਾਇਤ ਕਰਾਂਗਾ ਔਰ ਉਹਨਾਂ ਦੇ ਨਾਲ ਖੜ੍ਹਾ।
ਤੁਸੀਂ ਥੱਕੇ ਹੋ, ਸਾਥੀ ਵੀ ਤੁਹਾਡੇ ਕਾਹਲੀ ਕਰ ਰਹੇ ਆ। ਲਾਸਟ, ਚਾਰ ਪਾਰਟੀਆਂ ਚੋਣਾਂ ਲੜ ਰਹੀਆਂ ਨੇ, ਤੁਸੀਂ ਐਨਾਲਿਸਿਸ ਵੀ ਕੀਤਾ ਹੋਣਾ, ਪੀਐਮ ਸਾਹਿਬ ਵੀ ਆ ਰਹੇ ਨੇ ਔਰ ਜੇਪੀ ਨੱਡਾ ਸਾਹਿਬ ਆ ਰਹੇ ਨੇ। ਕਿੰਨਾ ਕੁ ਵਜਨ ਲੱਗ ਰਿਹਾ ਹੈ ਇਕੱਲਿਆਂ ਚੋਣਾਂ ਲੜਨ ਦਾ ਔਰ ਬੋਝ ਕਿੰਨਾ ਕੁ ਹੈਗਾ ਰਿਜ਼ਲਟ ਦਾ ਵੀ?
ਕੋਈ ਬੋਝ ਨਹੀਂ, ਸਾਡੇ ਰਿਜ਼ਲਟਸ ਬੈਟਰ ਆਉਣਗੇ। ਜੇ ਅਸੀਂ ਅੱਗੇ ਦੋ ਜਿੱਤੇ ਹਾਂ ਤੇ ਹੁਣ ਅਸੀਂ ਜ਼ਿਆਦਾ ਜਿੱਤਾਂਗੇ।
Thank you.
Number ਤੁਸੀਂ ਦੇਖ ਲੈਣਾ।
Thank you. So sir Rana Gurmeet Singh Sodhi, ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ, ਆਸਵੰਦ ਨੇ ਤੇ ਨਾਲ ਹੀ ਉਹ ਕਹਿੰਦੇ ਆ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ, ਅਸਲ ਦੇ ਵਿੱਚ ਉਹਦਾ ਹੋਰ ਕੋਈ ਜਿਹੜਾ ਲੁਕਵਾਂ ਤਰੀਕਾ ਹੋ ਰਿਹਾ ਹੈ। ਉਹ ਕਿਸਾਨ ਵਿਰੋਧ ਨਹੀਂ ਕਰ ਰਹੇ, ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹਨਾਂ ਦਾ ਕੋਈ ਆਪਣਾ ਪਰਸਨਲ ਏਜੰਡਾ ਹੈ ਤੇ ਕਿਸਾਨ ਦੇ ਨਾਮ ਨੂੰ ਉਹ ਬਦਨਾਮ ਕਰ ਰਹੇ ਨੇ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।